ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Jhuddu TV ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜੇ ਤੁਸੀਂ ਕਿਤਾਬਾਂ ਪੜ੍ਹਨਾ ਸ਼ੁਰੂ ਕਰਦੇ ਹੋ ਪਰ ਤੁਹਾਨੂੰ ਨੀਂਦ ਆਉਣ ਲੱਗ ਜਾਂਦੀ ਹੈ, ਤੁਸੀਂ ਚਾਹੁੰਦੇ ਹੋ ਕਿ ਕਿਤਾਬਾਂ ਪੜ੍ਹੀਏ ਪਰ ਤੁਹਾਡੇ ਤੋਂ ਪੜ੍ਹ ਨਹੀਂ ਹੁੰਦੀਆਂ, ਸੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਮੈਂ ਕੁਝ ਇਹੋ ਜਿਹੀਆਂ ਦਿਲਚਸਪ ਕਿਤਾਬਾਂ ਦੱਸਣ ਲੱਗਿਆ ਜਿਨ੍ਹਾਂ ਤੋਂ ਤੁਸੀਂ ਅੱਖ ਹੀ ਨਹੀਂ ਪੱਟ ਸਕਦੇ। ਸੋ ਦੋਸਤੋ, ਗੱਲ ਕਰਨ ਲੱਗਿਆ ਜੀ ਛੋਟੇ ਨਾਵਲਾਂ ਦੀ। ਛੋਟੇ ਨਾਵਲਾਂ ਤੋਂ ਮੇਰੇ ਕਹਿਣ ਦਾ ਮਤਲਬ ਇਹ ਹੈ ਜਿਨ੍ਹਾਂ ਦਾ ਪੇਜ ਕਾਊਂਟ 100 ਦੇ ਨੇੜੇ ਤੇੜੇ ਆ ਅਤੇ ਆਰਾਮ ਨਾਲ ਤੁਸੀਂ 2-3 ਦਿਨਾਂ ਦੇ ਵਿੱਚ ਇਹਨਾਂ ਨੂੰ ਪੜ੍ਹ ਸਕਦੇ ਹੋ ਬੜੇ ਆਰਾਮ ਨਾਲ। ਜੇ ਤੁਸੀਂ ਸੌਣ ਲੱਗੇ ਵੀ ਪੜ੍ਹਨ ਲੱਗੋ ਨਾ, 2-3 ਦਿਨਾਂ ਵਿੱਚ ਤੁਸੀਂ ਸਾਰੀਆਂ ਕਿਤਾਬਾਂ ਨਿਬੇੜ ਦੋਗੇ। ਮਤਲਬ ਇੱਕ ਕਿਤਾਬ 2-3 ਦਿਨਾਂ ਵਿੱਚ ਆਰਾਮ ਨਾਲ ਨਿਬੇੜ ਸਕਦੇ ਹੋ। ਸੋ ਬਿਨਾਂ ਹੁਣ ਸਮਾਂ ਵੇਸਟ ਕੀਤੇ ਹੋਏ ਜੀ ਆਪਾਂ ਚੱਲਦੇ ਹਾਂ ਪਹਿਲੀ ਕਿਤਾਬ ਵੱਲ। ਪਹਿਲੀ ਕਿਤਾਬ ਆ ਜੀ ਆਹ ਪਹਿਲਾ ਅਧਿਆਪਕ। ਇਹ ਇੱਕ ਰਸ਼ੀਅਨ ਨਾਵਲ ਆ ਦੋਸਤੋ। ਇਹ ਰਾਈਟਰ ਦਾ ਨਾਮ ਹੈ ਜੀ ਚੰਗੇਜ਼ ਆਇਤਮਾਤੋਵ ਅਤੇ ਇਹਦੇ ਵਿੱਚ ਇੱਕ ਅਧਿਆਪਕ ਅਤੇ ਇੱਕ ਉਹਦੇ ਸਟੂਡੈਂਟ ਦੀ ਕਹਾਣੀ ਆ। ਬਹੁਤ ਸੋਹਣਾ ਨਾਵਲ ਆ ਜੀ ਅਤੇ ਇਹ ਪੜ੍ਹ ਕੇ ਤੁਹਾਨੂੰ ਬੜਾ ਜੋਸ਼ ਚੜੂਗਾ। ਬਹੁਤ ਸੋਹਣੀ ਕਿਤਾਬ ਆ ਇਹ। ਬੜੀ ਛੋਟੀ ਜਿਹੀ ਕਿਤਾਬ ਆ ਜੀ, ਮੈਂ ਤਾਂ 2 ਦਿਨਾਂ ਦੇ ਵਿੱਚ ਮੇਰਾ ਖਿਆਲ ਆ ਖਤਮ ਕਰਤੀ ਸੀ ਇਹ। ਤੁਹਾਨੂੰ ਵੀ ਬੜੀ ਪਸੰਦ ਆਊਗੀ ਇਹ ਕਿਤਾਬ, ਤੁਸੀਂ ਪੜ੍ਹੋ ਅਤੇ ਜਿਹਨੂੰ ਵੀ ਇਹ 2-3 ਦੋਸਤਾਂ ਨੇ ਵੀ ਮੇਰਿਆਂ ਨੇ ਪੜ੍ਹੀ ਆ, ਉਹਨਾਂ ਨੂੰ ਵੀ ਬੜੀ ਪਸੰਦ ਆਈ। ਤੁਸੀਂ ਵੀ ਪੜ੍ਹੋ ਅਤੇ ਤੁਹਾਨੂੰ ਵੀ ਬਹੁਤ ਪਸੰਦ ਆਊਗੀ ਇਹ, ਅਤੇ ਇਹਦੇ ਨਾਲ ਤੁਹਾਡਾ ਕਿਤਾਬਾਂ ਪੜ੍ਹਨ ਦੇ ਵਿੱਚ ਤੁਹਾਡਾ ਰੁਝਾਨ ਵੱਧ ਜਾਣਾ। ਸੋ ਅਗਲੀ ਕਿਤਾਬ ਦੋਸਤੋ ਹੈਗੀ ਆ ਜੀ ਜਮੀਲਾ। ਇਹ ਵੀ ਸੇਮ ਉਹੀ ਰਾਈਟਰ ਨੇ ਜੀ, ਚੰਗੇਜ਼ ਆਇਤਮਾਤੋਵ। ਇਹ ਵੀ ਇੱਕ ਰਸ਼ੀਅਨ ਨਾਵਲ ਆ ਜੀ ਜਮੀਲਾ। ਜਮੀਲਾ ਇਹਦੇ ਵਿੱਚ ਇੱਕ ਕਰੈਕਟਰ ਦਾ ਨਾਮ ਆ। ਹੁਣ ਉਹ ਕਰੈਕਟਰ ਕੌਣ ਆ ਇਹ ਮੈਂ ਤੁਹਾਨੂੰ ਨਹੀਂ ਦੱਸਣਾ, ਇਹ ਤੁਸੀਂ ਪੜ੍ਹੋ ਅਤੇ ਤੁਹਾਨੂੰ ਪੜ੍ਹ ਕੇ ਪਤਾ ਲੱਗੂਗਾ। ਇਹ ਵੀ ਕੋਈ ਐਵੇਂ ਬੋਰਿੰਗ ਜਿਹੀ ਕਿਤਾਬ ਨਹੀਂ ਹੈਗੀ, ਇਹ ਵੀ ਪੜ੍ਹੋਗੇ ਤੁਹਾਨੂੰ ਬੜਾ ਮਜ਼ਾ ਆਊਗਾ ਅਤੇ ਤੁਸੀਂ 2-3 ਦਿਨਾਂ ਦੇ ਵਿੱਚ ਇਹ ਵੀ ਕਹਾਣੀ ਬੜੀ ਦਿਲਚਸਪ ਆ, ਸਾਰੀ ਤੁਸੀਂ ਖਤਮ ਕਰ ਦੋਗੇ। ਮਤਲਬ ਬਹੁਤ ਇੰਟਰਸਟਿੰਗ ਕਿਤਾਬ ਆ ਇਹ, ਪੜ੍ਹ ਕੇ ਦੇਖੋ। ਸੋ ਦੋਸਤੋ, ਹੁਣ ਆਪਾਂ ਤੀਜੀ ਕਿਤਾਬ ਦੀ ਗੱਲ ਕਰਦੇ ਹਾਂ ਜੀ। ਤੀਜੀ ਕਿਤਾਬ ਹੈਗੀ ਆ ਜੀ ਗੱਦਾਰ। ਇਹ ਲਿਖੀ ਆ ਜੀ ਕ੍ਰਿਸ਼ਨ ਚੰਦਰ ਜੀ ਨੇ। ਸੋ ਦੋਸਤੋ, ਇਹ ਗੱਦਾਰ ਜਿਹੜੀ ਕਿਤਾਬ ਆ ਇਹ ਬੜਾ ਮਤਲਬ ਇਮੋਸ਼ਨਲ ਜਿਹਾ ਕਰ ਦਿੰਦੀ ਆ ਤੁਹਾਨੂੰ। ਬਹੁਤ ਸੋਹਣਾ ਨਾਵਲ ਆ ਇਹ। 1947 ਵਿੱਚ ਜਿਹੜੀ ਸਾਡੇ ਦੇਸ਼ ਦੀ ਵੰਡ ਹੋਈ ਆ ਉਹਦੇ ਉੱਤੇ ਆ, ਉਹਦੀ ਇੱਕ ਕਹਾਣੀ ਆ। ਉਹਦੇ ਵਿੱਚ ਇੱਕ ਸਰਵਾਈਵਰ ਆ ਜਿਹੜਾ ਪਾਕਿਸਤਾਨ ਤੋਂ ਇੱਧਰ ਆਉਂਦਾ, ਉਹਦੀ ਪੂਰੀ ਜਰਨੀ ਆ ਇਹਦੇ ਵਿੱਚ ਅਤੇ ਕੌਣ ਉਹਦਾ ਸਾਥ ਦਿੰਦਾ, ਕੌਣ ਉਹਦਾ ਸਾਥ ਨਹੀਂ ਦਿੰਦਾ, ਅਤੇ ਇਹਦੇ ਵਿੱਚ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ। ਬਹੁਤ ਸੋਹਣੀ ਕਿਤਾਬ ਆ, ਤੁਹਾਨੂੰ ਰਵਾ ਦਿੰਦੀ ਹੈ ਇਹ ਤਾਂ, ਬਾਹਲੀ ਵਧੀਆ ਕਿਤਾਬ ਆ ਇਹ ਵੀ। ਸੋ ਦੋਸਤੋ, ਇਸ ਤੋਂ ਅਗਲੀਆਂ ਜਿਹੜੀਆਂ ਦੋ ਕਿਤਾਬਾਂ ਨੇ ਜੀ ਉਹ ਇਸ ਟਾਈਮ ਮੇਰੇ ਕੋਲ ਹੈ ਨਹੀਂ, ਉਹ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਉਹਨਾਂ ਦੀ ਫੋਟੋ ਲਾ ਦਾਂਗੇ ਇੱਥੇ। ਅਤੇ ਉਹ ਕਿਤਾਬਾਂ ਨੇ ਜੀ, ਇੱਕ ਤਾਂ ਹੈਗੀ ਆ ਪਰਬ ਤੋਂ ਭਾਰੀ ਮੌਤ। ਉਹ ਦੋਸਤੋ ਇੱਕ ਮਰਾਠੀ ਨਾਵਲ ਆ ਜੀ, thank you mister Glad, ਉਹਦਾ ਅਨੁਵਾਦ ਕੀਤਾ ਹੋਇਆ ਵਾ ਪੰਜਾਬੀ ਦੇ ਵਿੱਚ। ਅਤੇ ਉਹ ਕਿਤਾਬ ਇਹੋ ਜਿਹੀ ਆ ਵੀ ਉਹਦੇ ਉੱਤੇ ਕਈ ਨਾਟਕ ਵੀ ਹੋਏ ਨੇ। ਉਹਦੇ ਜਲੰਧਰ ਦੂਰਦਰਸ਼ਨ ਦੇ ਉੱਤੇ ਵੀ ਇੱਕ ਨਾਟਕ ਆਉਂਦਾ ਹੁੰਦਾ ਸੀਗਾ ਬਹੁਤ ਸਮੇਂ ਪੁਰਾਣਾ, ਅਤੇ ਉਹ ਵੀ ਉਸ ਸੇਮ ਉਹਦੇ ਮਤਲਬ ਉਹੀ ਕਹਾਣੀ ਦੇ ਉੱਤੇ ਬਣਿਆ ਹੋਇਆ ਵਾ। ਅਤੇ ਫਿਲਮ ਦਾ ਤਾਂ ਮੈਨੂੰ ਪਤਾ ਨਹੀਂ, ਪਰ ਨਾਟਕ ਜ਼ਰੂਰ ਉਹਦੇ 'ਤੇ ਬਹੁਤ ਹੋਏ ਨੇ। ਸੋ ਦੋਸਤੋ, ਅਗਲੀ ਜਿਹੜੀ ਕਿਤਾਬ ਆ ਉਹ ਹੈਗੀ ਆ ਜੀ ਇੱਕ ਦਹਿਸ਼ਤ ਪਸੰਦ ਦੀ ਡਾਇਰੀ। ਇਹ ਦੋਸਤੋ ਮੇਰਾ ਸਭ ਤੋਂ ਪਹਿਲਾ ਨਾਵਲ ਸੀਗਾ ਜਿਹੜਾ ਮੈਂ ਸਭ ਤੋਂ ਪਹਿਲਾਂ ਪੜ੍ਹਿਆ ਸੀ, ਅਤੇ ਇਹ ਪੜ੍ਹ ਕੇ ਤੁਹਾਨੂੰ ਕਿਤਾਬਾਂ ਪੜ੍ਹਨ ਦੀ ਆਦਤ ਪੈ ਜਾਣੀ ਹੈ, ਮੈਨੂੰ ਤਾਂ ਉਹੀ ਪੜ੍ਹ ਕੇ ਪਈ ਹੈ ਜੀ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਕਿਤਾਬਾਂ ਪੜ੍ਹਿਓ ਤੇ ਕਮੈਂਟਾਂ ਵਿੱਚ ਦੱਸੋ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਸਤਿ ਸ਼੍ਰੀ ਅਕਾਲ ਜੀ।